ਇਹ ਤਾਂ ਇੱਕ ਬੜਾ ਡਿਬੇਟੇਬਲ ਇਸ਼ੂ ਹੈ ਇਸ ਵੇਲੇ, ਕਿਉਂਕਿ ਹਾਲਾਤ ਹੀ ਬਦਲੇ ਹੋਏ ਨੇ, ਕਲਚਰ ਬਦਲ ਰਿਹਾ, ਹਾਲਾਤ ਬਦਲ ਰਹੇ ਨੇ, ਲੋਕ ਬਦਲ ਗਏ, ਸਿਸਟਮ ਸਾਰਾ ਚੇਂਜ ਹੋ ਰਿਹਾ। ਪਰ ਜਿਹੜਾ ਸਿਸਟਮ ਸੀ, ਭਾਈਚਾਰੇ ਦਾ ਸਿਸਟਮ ਸੀ, ਹੁਣ ਤਾਂ ਸਿਸਟਮ ਹੀ ਐਨੀਮੋਸਿਟੀ ਦਾ ਹੋ ਗਿਆ। ਹੁਣ ਤਾਂ ਤੂੰ ਤੂੰ ਮੈਂ ਮੈਂ ਦਾ ਹੋ ਗਿਆ। ਜੀ, ਇਹ ਕੋਈ ਹੈਲਦੀ ਨਹੀਂ ਹੈ, ਇਹ ਪੋਲੀਟੀਕਲੀ ਹੈਲਦੀ ਨਹੀਂ।
ਐਡੀ ਲੰਬਾ ਸਿਆਸੀ ਕੈਰੀਅਰ, ਉਹ ਵੀ ਬੇਦਾਗ ਰਹਿਣਾ ਜੀ।
ਨਹੀਂ, ਬੜੀ ਵੱਡੀ ਗੱਲ ਹੁੰਦੀ ਹੈ ਜੀ।
ਸੋ ਕੋਈ ਯਾਦ ਉਹਨਾਂ ਦੀ ਸਾਂਝੀ ਕਰਨਾ ਚਾਹੋ?
ਮੈਂ ਉਹਨਾਂ ਨਾਲ ਵਾਈਸ ਪ੍ਰੈਜ਼ੀਡੈਂਟ ਰਿਹਾ ਜੀ ਪੰਜਾਬ ਓਲੰਪਿਕ ਐਸੋਸੀਏਸ਼ਨ ਦਾ। ਉਹ ਕੱਟੜ ਅਕਾਲੀ, ਮੈਂ ਕੱਟੜ ਕਾਂਗਰਸੀ। ਪਰ ਸਾਡਾ ਕਦੇ ਉਹਨਾਂ ਨੇ ਕਦੇ ਨਾ ਸੋਚਿਆ ਸੀ ਵੀ, ਨਾ ਮੈਂ ਕਦੇ ਸੋਚਿਆ ਸੀ ਉਹ ਅਕਾਲੀ ਨੇ, ਨਾ ਉਹਨਾਂ ਨੇ ਕਦੇ ਸੋਚਿਆ ਸੀ। ਸ਼ਾਨਦਾਰ ਰਿਲੇਸ਼ਨਸ਼ਿਪ ਸੀ ਸਾਡੀ, ਕਿੰਨੇ ਸਾਲ ਇਕੱਠੇ ਸੀ, ਸਪੋਰਟਸ ਵਿੱਚ ਕੰਮ ਕੀਤਾ।
ਠੀਕ ਹੈ ਜ਼ੀਰਾ ਸਾਹਿਬ।
ਜ਼ੀਰਾ ਸਾਹਿਬ, ਤੁਹਾਡੀ
ਕੀਤਾ ਪਿਤਾ ਜੀ ਨੇ ਇਹਨਾਂ ਦੇ ਨਾਲ, ਪਰ ਉਹਦੇ ਨਾਲ ਨਾਲ ਮੇਰੀ ਕਰੀਬੀ ਰਿਸ਼ਤੇਦਾਰੀ ਹੋਣ ਦੇ ਨਾਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਇਕੱਲਾ Dhindsa ਪਰਿਵਾਰ ਨਹੀਂ, ਅੱਜ ਪੂਰੇ ਪੰਜਾਬ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਰੇਕ ਉਹਨਾਂ ਦੇ ਪਿਆਰ ਕਰਨ ਵਾਲੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਨੇ ਔਰ ਉਹ ਇੱਕ ਰੋਲ ਮਾਡਲ ਸੀਗੇ ਜਿਨ੍ਹਾਂ ਤੋਂ ਅਸੀਂ ਕਿ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਸੀ। ਔਰ ਸਾਡੇ ਬਜ਼ੁਰਗ ਸੀ ਔਰ ਬਜ਼ੁਰਗਾਂ ਤੋਂ ਸਿਆਣੇ ਕਹਿੰਦੇ ਹਮੇਸ਼ਾ ਹੀ ਆਸ਼ੀਰਵਾਦ ਮਿਲਦਾ ਹੈ। ਔਰ ਇੱਕ ਉਹ ਸਿਆਸਤਦਾਨ ਸੀ, ਮੈਂ ਇਹ ਗੱਲ ਕਹਾਂਗਾ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਕਰ ਲਈਏ, ਚਾਹੇ Dhindsa ਸਾਹਿਬ ਦੀ ਗੱਲ ਕਰ ਲਈਏ, ਇਹ ਚਾਹੇ ਕੈਪਟਨ ਕਮਲਜੀਤ ਜੀ ਦੀ ਗੱਲ ਕਰ ਲਈਏ, ਇਹ ਉਹ ਸਿਆਸਤਦਾਨ ਸੀ ਅਕਾਲੀ ਦਲ ਦਾ, ਜਿਵੇਂ ਕਹਿੰਦੇ ਕਿ ਜਿਨ੍ਹਾਂ ਨੂੰ ਅਸਲ ਪੰਥ ਜਿਹੜਾ, ਅਸਲ ਪੰਥ ਦੇ ਜਿਹੜੇ ਪਹਿਰੇਦਾਰ ਸੀ, ਉਹ ਇਹ ਲੋਕ ਸੀ। ਔਰ ਇਹਨਾਂ ਲੋਕਾਂ ਨੇ ਅਜੇ ਹੋ ਸਕਦਾ ਕਿਤੇ Badal ਪਰਿਵਾਰ ਨੇ ਤਾਂ ਸਿਆਸਤ ਕੀਤੀ ਹੋਵੇ, ਪਰ ਇਹਨਾਂ ਲੋਕਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਪੰਥ ਨੂੰ ਬਚਾਉਣ ਲਈ ਇਹਨਾਂ ਨੇ ਆਪਦੀ ਕੁਰਸੀਆਂ ਦੇ ਵੀ ਪਰਵਾਹ ਨਹੀਂ ਕੀਤੀ। ਔਰ ਇਹੋ ਜਿਹੇ ਲੀਡਰਾਂ ਦਾ ਜਿਹੜਾ ਹੈ ਕਿ ਘਾਟਾ ਜਿਹੜਾ ਹੈ ਕਿ ਉਹ ਕਦੀ ਵੀ ਸਹਿਆ ਨਹੀਂ ਜਾ ਸਕਦਾ। ਔਰ ਅੱਜ ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਹੋ ਜਿਹੇ ਸਰਦਾਰ ਸੁਖਦੇਵ ਸਿੰਘ Dhindsa ਤੋਂ ਕੋਈ ਚੰਗੀ ਸੇਧ ਲੈਣੀ ਚਾਹੀਦੀ ਔਰ ਅੱਜ ਕੱਲ੍ਹ ਦੀ ਲੀਡਰਸ਼ਿਪ ਨੂੰ ਖਾਸ ਤੌਰ ਤੇ, ਕਿਉਂਕਿ ਸਰਦਾਰ ਸੁਖਦੇਵ ਸਿੰਘ Dhindsa ਇੱਕ ਉਹ ਇਨਸਾਨ ਸੀ ਜਿਨ੍ਹਾਂ ਨੇ ਹਰ ਇੱਕ ਨੂੰ ਪਿਆਰ ਦੇ ਨਾਲ ਆਪਦੇ ਨਾਲ ਜੋੜਿਆ, ਜਿਨ੍ਹਾਂ ਨੇ ਹਰ ਇੱਕ ਨੂੰ ਜਿਹੜਾ ਹੈ ਕਿ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਨੇ ਹਮੇਸ਼ਾ ਉਹਨੂੰ ਚੰਗੀ ਸਲਾਹ ਦਿੱਤੀ ਔਰ ਇਹ ਦੱਸਿਆ ਕਿ ਭਾਈਚਾਰਕ ਸਾਂਝ ਨੂੰ ਕਿਵੇਂ ਕਾਇਮ ਰੱਖਣਾ। ਔਰ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਂ ਗੱਲ ਕਹਿਣਾ ਕਿ ਜਿਹੜੀ ਇਹ ਲੀਡਰਸ਼ਿਪ ਸੀ, ਇਹ ਦਿਨ ਬ ਦਿਨ ਇਹ ਲੋਕ ਜਿਹੜੇ ਆ ਸਾਡੇ ਤੋਂ ਜਿਹੜੇ ਕਿ ਪਰਮਾਤਮਾ ਨੂੰ ਪਿਆਰੇ ਹੋ ਰਹੇ ਔਰ ਉਹਦਾ ਜਿਹੜਾ ਨੁਕਸਾਨ ਇਕੱਲਾ ਇਹ ਪਰਿਵਾਰਾਂ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਝੱਲਣਾ ਪਏਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਸਿਆਸਤ ਆ ਉਹ ਇੱਕ ਗੰਧਲੀ ਔਰ ਮਾੜੀ ਸਿਆਸਤ ਹੋ ਗਈ। ਔਰ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਵਾਕਈ ਜਿਨ੍ਹਾਂ ਦੀ ਸਮਾਜ ਨੂੰ ਜਿਹੜੀ ਲੋੜ ਸੀ।
ਠੀਕ ਹੈ।